ਰਾਜਪੁਰਾ ਰਾਈਸ ਮਿਲ ਐਸੋਸੀਏਸ਼ਨ ਦੇ ਪ੍ਰਧਾਨ ਗੁਰਵਿੰਦਰ ਕੁਮਾਰ ਗਰੋਵਰ ਜੀ ਦਾ ਕਾਰਜਕਾਲ ਸਮਾਪਤ ਹੋਣ ਤੋਂ ਬਾਅਦ ਕੋਈ ਚੋਣ ਦੇ ਵਿੱਚ ਮਨੀਸ਼ ਜਿੰਦਲ ਜੀ ਨੂੰ ਸਰਬਸੰਮਤੀ ਦੇ ਨਾਲ ਨਵਾਂ ਪ੍ਰਧਾਨ ਚੁਣ ਲੈ ਗਿਆ ਗੁਰਵਿੰਦਰ ਕੁਮਾਰ ਗਰੋਵਰ ਜੀ ਨੂੰ ਐਸੋਸੀਏਸ਼ਨ ਦਾ ਚੇਅਰਮੈਨ ਗਰੋਵਰ ਸਮਨ ਜੀ ਨੂੰ ਜਨਰਲ ਸਕੱਤਰ ਅਤੇ ਸ਼ਰਨਜੀਤ ਸਿੰਘ ਫੈਦਵਾਨ ਨੂੰ ਕੈਸ਼ੀਅਰ ਨਿਯੁਕਤ ਕੀਤਾ ਗਿਆ ਪ੍ਰਧਾਨ ਬਣਨ ਤੋਂ ਬਾਅਦ ਰਾਈਸ ਮਿਲ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਨਵੇਂ ਬਣੇ ਪ੍ਰਧਾਨ ਮਨੀਸ਼ ਜਿੰਦਲ ਅਤੇ ਆਰਟੀ ਐਸੋਸੀਏਸ਼ਨ ਦੇ ਪ੍ਰਧਾਨ ਦਵਿੰਦਰ ਸਿੰਘ ਵੈਦਵਾਨ ਜੀ ਦੀ ਅਗਵਾਈ ਦੇ ਵਿੱਚ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਆਸ਼ੀਰਵਾਦ ਲੈਣ ਪਾਸ ਤੇ ਪਹੁੰਚੇ ਜਿੱਥੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਨਵੇਂ ਬਣੇ ਪ੍ਰਧਾਨ ਮਨੀਸ਼ ਜਿੰਦਰ ਤੇ ਉਹਨਾਂ ਦੀ ਟੀਮ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਚੋਣ ਪ੍ਰਕਿਰਿਆ ਦੇ ਦੌਰਾਨ 56 ਰਾਈਸ ਮਿਲਰਾਂ ਨੇ ਭਾਗ ਲਿਆ ਅਤੇ ਸਾਰੇ ਮੈਂਬਰਾਂ ਨੇ ਇਕਜੁੱਟ ਹੋ ਕੇ ਨਵੇਂ ਨੁਮਾਇੰਦੇ ਦੀ ਚੋਣ ਕੀਤੀ ਹੈ ਇਸ ਮੌਕੇ ਤੇ ਪ੍ਰਧਾਨ ਮਨੀਸ਼ ਜਿੰਦਲ ਦਾ ਕਹਿਣਾ ਹੈ ਕਿ ਰਾਈਸ ਮਿਲਰਾਂ ਦੇ ਹਿੱਤਾਂ ਦੀ ਰੱਖਿਆ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਐਸੋਸੀਏਸ਼ਨ ਦੇ ਨਵੇਂ ਚੁਣੇ ਅਹੁਦੇਦਾਰਾਂ ਨੇ ਸਥਾਨਕ ਵਿਧਾਇਕਾ ਮੈਡਮ ਨੀਨਾ ਮਿੱਤਰ ਅਤੇ ਉਹਨਾਂ ਦੇ ਪਤੀ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਮੈਡਮ ਨੇ ਹਮੇਸ਼ਾ ਵਪਾਰੀ ਵਰਗ ਦੇ ਹੱਕ ਦੇ ਵਿੱਚ ਆਵਾਜ਼ ਨੂੰ ਉੱਚਾ ਕੀਤਾ ਅਤੇ ਮੰਡੀ ਦੇ ਸਬੰਧਿਤ ਮਸਲਿਆਂ ਤੇ ਹਰ ਵੇਲੇ ਸਹਿਯੋਗ ਦਿੱਤਾ। ਨਵੇਂ ਅਹੁਦੇਦਾਰਾਂ ਨੇ ਭਰੋਸਾ ਦਿਵਾਇਆ ਕਿ ਉਹ ਮਿਲਰਾਂ ਤੇ ਆਰਤੀਆਂ ਦੀ ਤਰੱਕੀ ਲਈ ਪੂਰੇ ਜਜ਼ਬੇ ਦੇ ਨਾਲ ਕੰਮ ਕਰਨਗੇ ਆਓ ਤੁਹਾਨੂੰ ਸੁਣਾਉਨੇ ਆ ਇਸ ਮੌਕੇ ਤੇ ਅਜੇ ਮਿੱਤਰ ਅਤੇ ਨਵੇਂ ਬਣੇ ਪ੍ਰਧਾਨ ਮੰਗੇਸ਼ ਜਿੰਦਲ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਦਵਿੰਦਰ ਸਿੰਘ ਵੈਦਪਾਨ ਅਤੇ ਹੋਰਾਂ ਨੇ ਕੀ ਕੁਛ ਕਿਹਾ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ ਅੱਜ ਖੁਸ਼ੀ ਦਾ ਮੌਕਾ ਹੈ ਰਾਜਪੁਰਾ ਰਾਈਸ ਮਿਲ ਐਸੋਸੀਏਸ਼ਨ ਦੇ ਜੋ ਸਾਡੇ ਪਹਿਲਾ ਪ੍ਰਧਾਨ ਜੀ ਸੀ ਗਰੋਵਰ ਜੀ ਤਾ ਇੱਥੇ ਇੱਕ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਜੋ ਵੀ ਇਹਨਾਂ ਦੀ ਪ੍ਰਧਾਨਗੀ ਦਾ ਟਨਿਓਰ ਹੈ 2 ਸਾਲ ਜਾਂ 3 ਸਾਲ ਤਾਂ ਉਦੋਂ ਬਾਅਦ ਇਹਲੈਕਸ਼ਨਸ ਹੋ ਰਹੇ ਆ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਹੁਣ ਉਹ ਟਾਈਮ ਪਿਛਲਾ ਪੂਰਾ ਹੋਣ ਤੇ ਇਹ ਸਾਰੇ ਰਾਈਸ ਮillers ਨੇ ਆਪਸ ਦੀ ਸਹਿਮਤੀ ਨਾਲ ਮਨੀਸ਼ ਜਿੰਦਲ ਜੀ ਨੂੰ ਆਵਦਾ ਪ੍ਰਧਾਨ ਚੁਣਿਆ ਹੈ ਗਰੋਵਰ ਜੀ ਨੂੰ ਚੇਅਰਮੈਨ ਬਣਾਇਆ ਸਾਡੇ ਭਰਾ ਨੂੰ ਜਨਰਲ ਸੈਕਟਰੀ ਬਣਾਇਆ ਇੱਕ ਸਾਡੇ ਕੈਸ਼ੀਅਰ ਸਾਹਿਬ ਬਣੇ ਨੇ ਤਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦੇਣਾ ਹੈ ਵੀ ਤੁਸੀਂ ਰਾਈਸ ਮਿਲਸ ਦਾ ਕੰਮ ਬਹੁਤ ਆਪਣੀ ਦਲੇਰੀ ਨਾਲ ਮਿਹਨਤ ਨਾਲ ਤੇ ਸਰਕਾਰ ਦੀ ਪੂਰੀ ਤੁਹਾਨੂੰ ਮਦਦ ਰਹੇਗੀ ਦੱਬ ਕੇ ਕੰਮ ਖਿੱਚੋ ਕੋਈ ਵੀ ਪ੍ਰੋਬਲਮ ਆਗੇ ਅਸੀਂ ਨਾਲ ਹੈ ਇਹਨਾਂ ਨੇ ਕੋਈ ਮੰਗਾ ਵੀ ਰੱਖਿਆ ਸੀ ਤੁਹਾਡੇ ਅੱਗੇ ਪਿਛਲੇ ਦਿਨਾਂ ਦੇ ਵਿੱਚ ਜਾਂ ਮਤਲਬ ਨਹੀਂ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋਇਆ ਸੀ ਉਦੋਂ ਕੁਝ ਜ਼ਿਆਦਾ ਸਪੇਸ ਦੀ ਗੋਡਾਊਨਾਂ ਚ ਪ੍ਰੋਬਲਮ ਸੀਗੀ ਜੋ ਕਿ ਰਾਈਸ ਮਿਲਸ ਐਸੋਸੀਏਸ਼ਨ ਨੇ ਸਾਰੇ ਪੰਜਾਬ ਦੀ ਨੇ ਕਾਫੀ ਉਹਦੇ ਵਾਸਤੇ ਮਿਹਨਤ ਕੀਤੀ ਪੰਜਾਬ ਸਰਕਾਰ ਨੇ ਵੀ ਕਾਫੀ ਭਜਨਸ ਕਰਕੇ ਸੈਂਟਰ ਸਰਕਾਰ ਨਾਲ ਕਾਫੀ ਹੱਦ ਤੱਕ ਮਸਲਾ ਹੱਲ ਹੋ ਗਿਆ ਸੀ ਤੇ ਇਸ ਸੀਜ਼ਨ ਮੈਨੂੰ ਉਮੀਦ ਹੈ ਸਾਰੇ ਛੇਲ ਪ੍ਰਭਾਵਾਂ ਦਾ ਫਾਈਨੈਂਸ਼ਲੀ ਕਾਫੀ ਅੱਛਾ ਪ੍ਰੋਫਿਟ ਚੀ ਕੇ ਦੇਖੋ ਮੈਂ ਮਿਲਰ ਐਸੋਸੀਏਸ਼ਨ ਦਾ ਅਸੀਂ ਕਪਾਈਚਾਰੇ ਦੇ ਵਿੱਚ ਬੈਠ ਕੇ ਚੋਣ ਕਰਵਾਈ ਅੱਜ ਚਲੋ ਸਰਬਸੰਮਤੀ ਹੋਈ ਹੈ ਤੇ ਅਸੀਂ 55 ਮਿਲਰ ਨੇ ਤੇ ਉਹਨਾਂ ਦੀ ਸਰਵਸੰਮਤੀ ਹੈ ਜਿਹੜੀ ਸਾਡੀ ਉਹ ਜਿੰਦਲ ਸਾਹਿਬ ਤੇ ਹੋਈ ਹੈ ਅਸੀਂ ਚੇਅਰਮੈਨ ਆ ਬਰੋਬਰ ਸਾਹਿਬ ਨੂੰ ਚੁਣਿਆ ਤੇ ਕੈਸ਼ੀਅਰ ਸਾਡੇ ਸ਼ਰਮਜੀਤ ਸਿੰਘ ਬੈਦਵਾਨ ਤੇ ਫਰਮਨ ਜੀ ਸਾਡੇ ਜਨਰਲ ਸੈਕਟਰੀ ਬਣੇ ਆ ਇਹ ਐਮਐਲਏ ਸਾਹਿਬ ਦੀ ਅਸ਼ੀਰਵਾਦ ਸਦਕਾ ਮੈਡਮ ਨੀਨਾ ਮਿੱਤਲ ਜੀ ਦੇ ਦੇਖ ਰੇ ਕਿ ਟ ਸਾਰਾ ਨਮਾਇੰਦੇ ਚੁਣੇ ਗਏ ਆ ਕਿਉਂਕਿ ਦੇਖੋ ਸਾਡੇ ਮੈਡਮ ਆ ਜਿਹੜੇ ਐਮਐਲਏ ਸਾਹਿਬ ਆ ਉਹ ਸਾਡੇ ਇੱਕ ਫੋਨ ਤੇ ਸਾਡੇ ਕੰਮ ਕਰ ਦਿੰਦੇ ਆ ਹਰ ਵਕਤ ਜਦੋਂ ਵੀ ਅਸੀਂ ਮੈਡਮ ਨੂੰ ਫੋਨ ਕੀਤਾ ਉਹਨਾਂ ਨੇ ਮੰਡੀ ਦੇ ਰਿਲੇਟਿਵ ਤੇ ਉਹ ਹਰ ਵਕਤ ਇੱਕ ਵਪਾਰੀ ਦੇ ਨਾਲ ਖੜਦੇ ਆ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਦੇਖਿਆ ਹੀ ਪਿਛਲੇ ਟਾਈਮਾਂ ਦੇ ਵਿੱਚ ਮੈਡਮ ਦਾ ਇੰਨਾ ਐਡਾ ਵੱਡਾ ਸਾਨੂੰ ਸਾਥ ਮਤਲਬ ਸਾਥ ਹੈ ਇੰਨੀ ਵੱਡੀ ਤਾਕਤ ਹੈ ਉਹਨਾਂ ਦੀ ਸਾਡੇ ਸਿਰ ਤੇ ਤੇ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਹਾਂ ਮਿਲਰ ਵੀ ਤੇ ਹਾਰਤੀ ਵੀ ਐਮਐਲਏ ਸਾਹਿਬ ਸ਼੍ਰੀ ਨੀਨਾ ਮਿੱਤਲ ਜੀ ਅਜੇ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਨੇ 2 ਸਾਲ ਪਹਿਲੇ ਮੈਨੂੰ ਅਸ਼ੀਰਵਾਦ ਦੇ ਕੇ ਪ੍ਰਧਾਨ ਬਣਾਇਆ ਸੀ ਤੇ ਇੱਕੋ ਹੀ ਗੱਲ ਕਹੀ ਸੀ ਡਟ ਕੇ ਕੰਮ ਕਰੀਂ ਡਰਨ ਦੀ ਲੋੜ ਨਹੀਂ ਕਿਸੇ ਕੋਲੋਂ ਅਸੀਂ ਪੂਰੀ ਇਮਾਨਦਾਰੀ ਨਾਲ ਆਪਣੀ ਐਸੋਸੀਏਸ਼ਨ ਚਲਾਈ ਹੈ ਬਹੁਤ ਵਧੀਆ ਮਤਲਬ ਸਾਡਾ ਕੋਆਰਡੀਨੇਸ਼ਨ ਰਹੀਆ ਹਰ ਅਫਸਰ ਨੇ ਸਾਡਾ ਸਾਥ ਦਿੱਤਾ ਹੈ ਮਤਲਬ ਕੋਈ ਵੀ ਐਸਾ ਕੰਮ ਨਹੀਂ ਸੀਗਾ ਜਿਹੜਾ ਅਸੀਂ ਕਿਹਾ ਮਿੱਤਲ ਸਾਹਿਬ ਨੂੰ ਸਾਡਾ ਨਾ ਹੋਇਆ ਅਸੀਂ ਪੂਰੀ ਇਮਾਨਦਾਰੀ ਨਾਲ ਜਗ੍ਹਾ ਬਣਾਈ ਜਗ੍ਹਾ ਬਣਾਈ ਚਾਰ ਪੈਸੇ ਸਭ ਨੂੰ ਠੀਕ ਬੱਚੇ ਸਾਰੇ ਮਿਲਰ ਪੰਜਾਬ ਦੇ ਪੰਜਾਬ ਸਾਡੇ ਖੁਸ਼ ਨੇ ਇਹ ਸਾਰਾ ਆਸ਼ੀਰਵਾਦ ਮਿੱਤਰ ਸਾਹਿਬ ਦਾ ਸੀਗਾ ਜਿਹੜੀ ਸਾਡੀ ਟਰੇਡ ਨੂੰ ਨਾਲ ਇਕੱਠੇ ਜੋੜ ਕੇ ਚੱਲੇ ਹੁਣ ਵੀ ਅਸੀਂ ਮਨੀਸ਼ ਜਿੰਦਲ ਜੀ ਨੂੰ ਪ੍ਰਧਾਨ ਬਣਾਇਆ ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਅਸੀਂ ਸਾਰੇ ਸਾਥ ਇਕੱਠੇ ਆ ਸਾਰੇ ਮਿਲ ਕੇ ਇੱਕ ਦੂਜੇ ਦਾ ਸਾਥ ਦੇਵਾਂਗੇ ਔਰ ਡਟ ਕੇ ਕੰਮ ਕਰਾਂਗੇ ਔਰ ਨੈਕਸਟ ਈਅਰ ਇਸ ਤੋਂ ਵੀ ਵਧੀਆ ਗੁਜ਼ਾਰਾ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਲਕੇ ਦੇ ਪੈਨ ਮਿੱਤਰ ਜੀ ਤੇ ਆਪਣੇ ਅਜੀਤ ਮਿੱਤਰ ਜੀ ਤੇ ਸਾਰੇ ਹੀ ਰਾਈਸਮਿਲਰ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗਾ ਉਹਾਂ ਨੇ ਮੈਨੂੰ ਅਗਾਮੀ 2 ਸਾਲਾਂ ਵਾਸਤੇ ਚੁਣਿਆ ਇਸ ਲਈ ਸਮਝਿਆ ਤੇ ਮੈਂ ਅਣਵਿਸ਼ਵਾਸ ਦਵਾਉਣਾ ਵੀ ਜਿਹੜਾ ਵੀ ਕੋਈ ਕੰਮ ਹੈ ਉਹਨਾਂ ਦਾ ਜਿਹਦੇ ਅਗਲੇ 2 ਸਾਲ ਹੈ ਮੈਂ ਡਟ ਕੇ ਕਰਾਂਗਾ ਚਾਹੇ ਉਹ ਰਾਤ ਨੂੰ ਦਿਨ ਨੂੰ ਜਦ ਮਰਜੀ ਉਹ ਮੈਨੂੰ ਕਰਨ ਯਾਦ ਮੈਂ ਉਹ ਵਾਸਤੇ ਖੜਿਆ ਹਾਂ ਤੁਸੀਂ ਕਰੋੜਾਂ ਕੀ ਨਾਮ ਲੇ ਲਓ ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਜਿਹੜੀਆਂ ਤੁਸੀਂ ਸਰਕਾਰ ਤੋਂ ਪੂਰੀਆਂ ਕਰਾਉਣਾ ਚਾਹਦੇ ਹੋ ਵੀ ਅੱਗੇ ਦਿੱਕਤ ਨਾ ਹੋ ਦੇਖੋ ਜੀ ਸਭ ਤੋਂ ਵੱਡੀ ਮੰਗ ਤਾਂ ਸਾਡੀ ਸਪੇਸ ਦੀ ਮੰਗ ਹੈ ਸਾਡੇ ਇੱਥੇ ਗਰਾਉਂਡਾਂ ਦੀ ਕਮੀ ਹੋ ਗਈ ਸਪੇਸ ਹੈ ਨਹੀਂ ਚਾਵਲ ਦੀ ਮੂਵਮੈਂਟ ਹੋਈ ਨਹੀਂ ਬਹੁਤ ਘੱਟ ਹੈ ਅਸੀਂ ਪਹਿਲਾਂ ਵੀ ਇਹਨੂੰ ਡਿਮਾਂਡ ਕੀਤੀ ਸੀ ਤੇ ਇਹਾਂ ਨੇ ਪਹਿਲਾਂ ਵੀ ਸੈਂਟਰ ਸਰਕਾਰ ਦਾ ਸਾਡੀ ਪੁੱਛਾਈ ਸੀ ਤੇ ਪਿਛਲੇ ਸਾਲ ਸਾਰਾ ਪੂਰਾ ਕਰ ਲਿਆ ਪਰ ਅੱਗੇ ਨੂੰ ਵੀ ਅਸੀਂ ਇਹੀ ਚਾਹੁੰਦੇ ਆਂ ਵੀ ਸਾਡੀ ਇਹੀ ਹੈਲਪ ਦੁਆਰਾ ਇਹ ਰਿਪੀਟ ਹੋਏ ਤੇ ਸਾਨੂੰ ਮੰਡਿਆਂ ਜਿਹੜਾ ਮਾਲ ਜਾਵੇ ਸਾਡੇ ਸਲਰਾਂ ਦੇ ਸੁੱਕਾ ਜਾਵੇ ਤਾਂ ਕਿ ਸਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਪ੍ਰਧਾਨ ਦਵਿੰਦਰ ਜੀ ਆਰਟੀਐਸੋਸੀਏਸ਼ਨ ਦੇ ਪ੍ਰਧਾਨ ਬਣੇ ਸੀ ਉਹਨਾਂ ਦੇ ਨਾਲ ਤੁਹਾਡਾ ਬੜਾ ਕੋਆਰਡੀਨੇਸ਼ਨ ਹੈ ਮੈਂ ਦੇਖਦਾ ਆ ਰਿਹਾ ਹਾਂ ਸ਼ੁਰੂ ਤੋਂ ਵੀ ਭੜਕੇ ਦੋਸਤੋ ਕਿਸ ਤਰ੍ਹਾਂ ਦੀ ਮਦਦ ਲੈ ਕੇ ਅੱਗੇ ਆਪਣੀ ਕਿਸ ਨੂੰ ਪ੍ਰਦਾਨ ਦੇ ਦੇਖੋ ਜੀ ਇਸ ਸ਼ੈਲਰ ਦਾ ਜਿਹੜਾ ਰਸਤਾ ਨਾਲ ਜੀ ਉਹ ਮੰਡੀ ਤੋਂ ਹੀ ਸ਼ੁਰੂ ਹੁੰਦਾ ਹੈ ਜੇ ਮੰਡੀ 'ਚ ਸਾਨੂੰ ਮਾਲ ਸਹੀ ਡਿਲੀਵਰ ਹੋ ਜਾਂਦਾ ਤਾਂ ਸਾਰਾ ਕੁਝ ਸਹੀ ਹੈ ਤਾਂ ਸਾਨੂੰ ਸਭ ਤੋਂ ਵੱਡੀ سپورਟ ਤਾਂ ਹੀ ਆ ਵੀ ਸਾਨੂੰ ਮੰਡੀਆਂ 'ਚ ਜੋ ਜੜਾ ਸੁੱਕਾ ਮਾਲ ਤੇ ਮਤਲਬ ਹੋਰ ਕੋਈ ਦਿੱਕਤ ਨਾ ਆਵੇ ਜਿਵੇਂ ਕਿਸਾਨਾਂ ਨਾਲ ਕੋਆਰਡੀਨੇਸ਼ਨ ਇਹ ਕਰਦੇ ਨੇ ਤੇ ਉਸ ਵਲ ਕੀ ਰੀਸ ਨਹੀਂ ਹੈਗੀ ਸਾਨੂੰ ਪਿਛਲੇ ਸਾਲ ਬਹੁਤ ਵਧੀਆ ਮਾਲ ਮਿਲੇ ਆ ਐਤਕੀ ਵੀ ਸਾਨੂੰ ਵਧੀਆ ਮਾਲ ਮਿਲਿਆ न्यूज 89 पंजाब दिल्ली राजपुरा तो पत्रकार मोहित कुमार की खास रिपोर्ट न्यूज 89 पंजाब हर खबर जिसदा होवे असर